ਵੀ ਬਾਬਾ ਜੀ ਦੀ ਕਿਰਪਾ ਨਾਲ ਹੀ ਸੇਵਾ ਮਿਲਦੀ ਹੈ, ਤੇ ਜੇ ਸੇਵਾ ਮਿਲ ਜਾਂਦੀ ਹੈ ਤਾਂ ਫਿਰ ਵੱਡੇ ਭਾਗ ਵਾਲੇ ਸਮਝੀਦਾ ਜੀ। ਤੇ ਹੁਣ ਨਾਲ ਇੱਕ ਤਾਂ ਨਾ ਪਹਿਲਾਂ ਕ੍ਰੋਧ ਬਹੁਤ ਆਉਂਦਾ ਸੀ, ਹੁਣ ਬੜਾ ਬਾਬਾ ਜੀ ਦੀ ਮਿਹਰ ਆ, ਕਿਰਪਾ, ਕ੍ਰੋਧ ਘਟ ਗਿਆ। ਆਪਣਾ ਘਰ ਸੀਗਾ, ਘਰ ਵੀ ਬਾਬਾ ਜੀ ਦੀ ਕਿਰਪਾ ਨਾਲ ਬਣ ਗਿਆ ਜੀ। ਮਿਹਰ ਆ ਇਹਨਾਂ ਦੀ ਕਿਰਪਾ ਨਾਲ ਆਇਆ ਜੀ ਨਾ। ਜਦੋਂ ਸਿਰ ਤੇ ਹੱਥ ਹੋ ਜਾਂਦਾ ਮਹਾਰਾਜ ਦਾ, ਸਾਨੂੰ ਤਾਂ ਪਤਾ ਨਹੀਂ ਹੁੰਦਾ ਨਾ ਸਾਡੇ 'ਚ ਕਿੰਨੀਆਂ ਕਮੀਆਂ ਨੇ, ਕਿੰਨੇ ਕੁ ਔਗਣ ਨੇ। ਫਿਰ ਗੁਰੂ ਸਾਹਿਬ ਆਪ ਹੀ ਸੋਝੀ ਪਾ ਦਿੰਦੇ ਨੇ ਤੇ ਜੋ ਸਾਡੀਆਂ ਇੱਛਾ ਹੁੰਦੀਆਂ ਪੂਰੀਆਂ ਕਰ ਦਿੰਦੇ ਨੇ, ਆਪਣੇ ਚਰਨਾਂ ਨਾਲ ਜੋੜ ਲੈਂਦੇ ਨੇ ਬਾਬਾ ਜੀ। ਦੇਖੋ ਬਾਬਾ ਜੀ ਪੂਰਨ ਬ੍ਰਹਮ ਗਿਆਨੀ ਆ। ਆਪਾਂ ਘਰੇ ਬਹਿ ਕੇ ਤਾਂ ਨਾ ਕਹਿੰਦੇ ਹੁੰਦੇ ਆ ਵੀ ਰੋਟੀ ਵੀ ਨਹੀਂ ਜੁੜਦੀ, ਮਿਹਨਤ ਕਰਨ ਜਾਂਦੇ ਆ ਤਾਂ ਹੀ ਕੁਛ ਹੱਥ 'ਚ ਲੱਗਦਾ ਨਾ। ਇੱਥੇ ਆਓ, ਸੇਵਾ ਸਿਮਰਨ ਕਰੋ, ਮਹਾਰਾਜ ਦੇ ਚਰਨਾਂ ਨਾਲ ਜੁੜੋ, ਬਾਣੀ ਪੜ੍ਹੋ ਤੇ ਜੋ ਤੁਹਾਡੇ ਦੁੱਖ ਤਕਲੀਫਾਂ ਕਸ਼ਟ ਆ ਉਹ ਬਾਬਾ ਜੀ ਸਮਰੱਥ ਆ ਤੇ ਕੱਟਣਹਾਰ ਨੇ, ਸਭ ਬਖਸ਼ਿਸ਼ਾਂ ਵਰਤ ਦੇ ਦਿੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਪੱਖੀ ਦੀ ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਆ ਰਿਹਾ ਜੀ ਸੇਵਾ ਕਰਦੇ ਹੋਏ, ਸੰਗਤ ਨਾਲ ਵਿਚਰਦੇ ਹੋਏ?
ਬਹੁਤ ਆਨੰਦ ਆ ਰਿਹਾ ਜੀ ਬਾਬਾ ਜੀ ਦੀ ਮਿਹਰ ਨਾਲ, ਤੇ ਊਂ ਵੀ ਵੈਸੇ ਵੀ ਬਾਬਾ ਜੀ ਦੀ ਕਿਰਪਾ ਨਾਲ ਹੀ ਸੇਵਾ ਮਿਲਦੀ ਹੈ, ਤੇ ਜੇ ਸੇਵਾ ਮਿਲ ਜਾਂਦੀ ਹੈ ਤਾਂ ਫਿਰ ਵੱਡੇ ਭਾਗ ਵਾਲੇ ਸਮਝੀਦਾ ਜੀ। ਹਾਂਜੀ।
ਬਾਈ ਜੀ, ਕਿੰਨਾ ਸਮਾਂ ਹੋ ਗਿਆ ਗੁਰੂ ਘਰ ਆਉਂਦਿਆਂ ਨੂੰ ਜੀ ਇੱਥੇ?
ਇੱਥੇ ਜੀ ਹੋ ਹੀ ਗਿਆ 5-6 ਮਹੀਨੇ ਹੋ ਗਏ ਜੀ। ਹਾਂਜੀ।
ਤੇ ਕਿੰਨਾ ਕੁ ਤੁਹਾਡੇ ਜੀਵਨ ਦੇ ਵਿੱਚ ਬਦਲਾਅ ਆ ਜਦੋਂ ਇੱਥੇ ਆਉਣਾ ਸ਼ੁਰੂ ਕਰਿਆ, ਸੇਵਾ ਕਰਨੀ ਸ਼ੁਰੂ ਕੀਤੀ ਹੈ, ਬਾਣੀ ਪੜ੍ਹਨੀ ਸ਼ੁਰੂ ਕਰੀ ਹੈ?
ਨਹੀਂ, ਬਾਣੀ ਤਾਂ ਪਹਿਲਾਂ ਤੋਂ ਪੜ੍ਹਦੇ ਸੀ ਜੀ ਮਹਾਰਾਜ ਦੀ ਕਿਰਪਾ, ਪਰ ਆਇਆ ਵੀ ਇੱਥੇ ਆਉਣ ਨਾਲ ਇੱਕ ਤਾਂ ਨਾ ਪਹਿਲਾਂ ਕ੍ਰੋਧ ਬਹੁਤ ਆਉਂਦਾ ਸੀ, ਹੁਣ ਬੜਾ ਬਾਬਾ ਜੀ ਦੀ ਮਿਹਰ ਆ, ਕਿਰਪਾ, ਕ੍ਰੋਧ ਘਟ ਗਿਆ। ਇੱਕ ਹੋਰ ਵੀ ਜਿਵੇਂ ਆਪਣਾ ਘਰ ਸੀਗਾ, ਘਰ ਵੀ ਬਾਬਾ ਜੀ ਦੀ ਕਿਰਪਾ ਨਾਲ ਬਣ ਗਿਆ ਜੀ। ਹਾਂਜੀ।
ਵਾਹਿਗੁਰੂ, ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ ਜਦੋਂ ਮਤਲਬ ਆਪਾਂ ਸਿਰਫ ਇੱਕ ਇੱਥੇ ਅਰਦਾਸ ਕਰਨੀ ਹੁੰਦੀ ਹੈ ਬਾਬਾ ਜੀ ਕੋਲੇ, ਸੱਚੇ ਦਿਲ ਨਾਲ ਆਉਣਾ ਹੁੰਦਾ ਤੇ ਉਹ ਦੁੱਖ ਤਕਲੀਫਾਂ ਦੂਰ ਹੋ ਜਾਂਦੀਆਂ ਨੇ ਜਿੱਥੋਂ ਆਪਾਂ ਤੰਗ ਹੁੰਨੇ ਆ, ਤੇ ਸੁੱਖ ਜਿਹੜਾ ਜੀਵਨ ਵਿੱਚ ਆਉਣਾ ਸ਼ੁਰੂ, ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਗੁੱਸਾ ਆਉਂਦਾ ਹੁੰਦਾ ਸੀ, ਉਹ ਖਤਮ ਹੋ ਗਿਆ ਤੇ ਵਾਹਿਗੁਰੂ ਨੇ ਸਿਰ ਤੇ ਛੱਤ ਵੀ ਬਖਸ਼ੀ ਹੈ, ਘਰ ਦਿੱਤਾ ਹੁਣ।
ਹਾਂਜੀ। ਨਹੀਂ, ਮਿਹਰ ਹੈ ਇਹਨਾਂ ਦੀ ਕਿਰਪਾ ਨਾਲ ਆਇਆ ਜੀ ਨਾ। ਜਦੋਂ ਸਿਰ ਤੇ ਹੱਥ ਹੋ ਜਾਂਦਾ ਮਹਾਰਾਜ ਦਾ, ਸਾਨੂੰ ਤਾਂ ਪਤਾ ਨਹੀਂ ਹੁੰਦਾ ਨਾ ਸਾਡੇ 'ਚ ਕਿੰਨੀਆਂ ਕਮੀਆਂ ਨੇ, ਕਿੰਨੇ ਕੁ ਔਗਣ ਨੇ। ਫਿਰ ਗੁਰੂ ਸਾਹਿਬ ਆਪ ਹੀ ਸੋਝੀ ਪਾ ਦਿੰਦੇ ਨੇ ਤੇ ਜੋ ਸਾਡੀਆਂ ਇੱਛਾ ਹੁੰਦੀਆਂ ਪੂਰੀਆਂ ਕਰ ਦਿੰਦੇ ਨੇ ਤੇ ਆਪਣੇ ਚਰਨਾਂ ਨਾਲ ਜੋੜ ਲੈਂਦੇ ਨੇ ਬਾਬਾ ਜੀ।
ਬਿਲਕੁਲ ਜੀ।
ਹਾਂਜੀ।
ਤੇ ਸੰਗਤ ਨੂੰ ਵੀ ਕਹਿਣਾ ਚਾਹੂੰਗਾ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ?
ਸੰਗਤ ਨੂੰ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਬਾਬਾ ਜੀ ਪੂਰਨ ਬ੍ਰਹਮ ਗਿਆਨੀ ਆ। ਆਪਾਂ ਘਰੇ ਬਹਿ ਕੇ ਤਾਂ ਨਾ ਕਹਿੰਦੇ ਹੁੰਦੇ ਆ ਵੀ ਰੋਟੀ ਵੀ ਨਹੀਂ ਜੁੜਦੀ, ਮਿਹਨਤ ਕਰਨ ਜਾਂਦੇ ਆ ਤਾਂ ਹੀ ਕੁਛ ਹੱਥ 'ਚ ਲੱਗਦਾ ਨਾ। ਇੱਥੇ ਆਓ, ਸੇਵਾ ਸਿਮਰਨ ਕਰੋ, ਮਹਾਰਾਜ ਦੇ ਚਰਨਾਂ ਨਾਲ ਜੁੜੋ, ਬਾਣੀ ਪੜ੍ਹੋ ਤੇ ਜੋ ਤੁਹਾਡੇ ਦੁੱਖ ਤਕਲੀਫਾਂ ਕਸ਼ਟ ਆ ਉਹ ਬਾਬਾ ਜੀ ਸਮਰੱਥ ਆ ਤੇ ਕੱਟਣਹਾਰ ਨੇ, ਸਭ ਬਖਸ਼ਿਸ਼ਾਂ ਵਰਤ ਦੇ ਦਿੰਦੇ ਆ।
ਠੀਕ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਪੱਖੀ ਦੀ ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਆ ਰਿਹਾ ਜੀ ਸੇਵਾ ਕਰਦੇ ਹੋਏ, ਸੰਗਤ ਨਾਲ ਵਿਚਰਦੇ ਹੋਏ?
ਬਹੁਤ ਆਨੰਦ ਆ ਰਿਹਾ ਜੀ ਬਾਬਾ ਜੀ ਦੀ ਮਿਹਰ ਨਾਲ, ਤੇ ਊਂ ਵੀ ਵੈਸੇ ਵੀ ਬਾਬਾ ਜੀ ਦੀ ਕਿਰਪਾ ਨਾਲ ਹੀ ਸੇਵਾ ਮਿਲਦੀ ਹੈ, ਤੇ ਜੇ ਸੇਵਾ ਮਿਲ ਜਾਂਦੀ ਹੈ ਤਾਂ ਫਿਰ ਵੱਡੇ ਭਾਗ ਵਾਲੇ ਹੀ ਸਮਝੀਦਾ ਜੀ। ਹਾਂਜੀ।
ਬਾਈ ਜੀ, ਕਿੰਨਾ ਸਮਾਂ ਹੋ ਗਿਆ ਗੁਰੂ ਘਰ ਆਉਂਦਿਆਂ ਨੂੰ ਜੀ ਇੱਥੇ?
ਇੱਥੇ ਜੀ ਹੋਈ ਗਿਆ 5-6 ਮਹੀਨੇ ਹੋ ਗਏ ਜੀ। ਹਾਂਜੀ।
ਤੇ ਕਿੰਨਾ ਕੁ ਤੁਹਾਡੇ ਜੀਵਨ ਦੇ ਵਿੱਚ ਬਦਲਾਅ ਆ ਜਦੋਂ ਇੱਥੇ ਆਉਣਾ ਸ਼ੁਰੂ ਕਰਿਆ, ਸੇਵਾ ਕਰਨੀ ਸ਼ੁਰੂ ਕੀਤੀ ਹੈ, ਬਾਣੀ ਪੜ੍ਹਨੀ ਸ਼ੁਰੂ ਕਰੀ ਹੈ?
ਨਹੀਂ, ਬਾਣੀ ਤਾਂ ਪਹਿਲਾਂ ਤੋਂ ਪੜ੍ਹਦੇ ਸੀ ਜੀ, ਮਹਾਰਾਜ ਦੀ ਕਿਰਪਾ, ਪਰ ਆਇਆ ਵੀ ਇੱਥੇ ਆਉਣ ਨਾਲ ਇੱਕ ਤਾਂ ਨਾ ਪਹਿਲਾਂ ਕ੍ਰੋਧ ਬਹੁਤ ਆਉਂਦਾ ਸੀ, ਹੁਣ ਬੜਾ ਬਾਬਾ ਜੀ ਦੀ ਮਿਹਰ ਆ, ਕਿਰਪਾ, ਕ੍ਰੋਧ ਘਟ ਗਿਆ। ਇੱਕ ਹੋਰ ਵੀ ਜਿਵੇਂ ਆਪਣਾ ਘਰ ਸੀਗਾ, ਘਰ ਵੀ ਬਾਬਾ ਜੀ ਦੀ ਕਿਰਪਾ ਨਾਲ ਬਣ ਗਿਆ ਜੀ। ਹਾਂਜੀ।
ਅਗਰ ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ ਜਦੋਂ ਮਤਲਬ ਆਪਾਂ ਸਿਰਫ ਇੱਕ ਇੱਥੇ ਅਰਦਾਸ ਕਰਨੀ ਹੁੰਦੀ ਹੈ ਬਾਬਾ ਜੀ ਕੋਲੇ, ਸੱਚੇ ਦਿਲ ਨਾਲ ਆਉਣਾ ਹੁੰਦਾ ਤੇ ਉਹ ਦੁੱਖ ਤਕਲੀਫਾਂ ਦੂਰ ਹੋ ਜਾਂਦੀਆਂ ਨੇ ਜਿੱਥੋਂ ਆਪਾਂ ਤੰਗ ਹੁੰਨੇ ਆ, ਤੇ ਸੁੱਖ ਜਿਹੜਾ ਜੀਵਨ ਦੇ ਵਿੱਚ ਆਉਣਾ ਸ਼ੁਰੂ, ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਗੁੱਸਾ ਆਉਂਦਾ ਹੁੰਦਾ ਸੀ, ਉਹ ਖਤਮ ਹੋ ਗਿਆ ਤੇ ਵਾਹਿਗੁਰੂ ਨੇ ਸਿਰ ਤੇ ਛੱਤ ਵੀ ਬਖਸ਼ੀ ਹੈ, ਘਰ ਦਿੱਤਾ ਹੁਣ।
ਹਾਂਜੀ, ਨਹੀਂ ਮਿਹਰ ਹੈ ਇਹਨਾਂ ਦੀ ਕਿਰਪਾ ਨਾਲ ਆਇਆ ਜੀ ਨਾ। ਜਦੋਂ ਸਿਰ ਤੇ ਹੱਥ ਹੋ ਜਾਂਦਾ ਮਹਾਰਾਜ ਦਾ, ਸਾਨੂੰ ਤਾਂ ਪਤਾ ਨਹੀਂ ਹੁੰਦਾ ਨਾ ਸਾਡੇ 'ਚ ਕਿੰਨੀਆਂ ਕਮੀਆਂ ਨੇ, ਕਿੰਨੇ ਕੁ ਔਗਣ ਨੇ, ਫਿਰ ਗੁਰੂ ਸਾਹਿਬ ਆਪ ਹੀ ਸੋਝੀ ਪਾ ਦਿੰਦੇ ਨੇ ਤੇ ਜੋ ਸਾਡੀਆਂ ਇੱਛਾ ਹੁੰਦੀਆਂ ਪੂਰੀਆਂ ਕਰ ਦਿੰਦੇ ਨੇ ਤੇ ਆਪਣੇ ਚਰਨਾਂ ਨਾਲ ਜੋੜ ਲੈਂਦੇ ਨੇ ਬਾਬਾ ਜੀ।
ਬਿਲਕੁਲ ਜੀ।
ਹਾਂਜੀ।
ਤੇ ਸੰਗਤ ਨੂੰ ਵੀ ਕਹਿਣਾ ਚਾਹੂੰਗਾ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ?
ਸੰਗਤ ਨੂੰ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਬਾਬਾ ਜੀ ਪੂਰਨ ਬ੍ਰਹਮ ਗਿਆਨੀ ਆ। ਆਪਾਂ ਘਰੇ ਬਹਿ ਕੇ ਤਾਂ ਨਾ ਕਹਿੰਦੇ ਹੁੰਦੇ ਆ ਵੀ ਰੋਟੀ ਵੀ ਨਹੀਂ ਜੁੜਦੀ, ਮਿਹਨਤ ਕਰਨ ਜਾਂਦੇ ਆ ਤਾਂ ਹੀ ਕੁਛ ਹੱਥ 'ਚ ਲੱਗਦਾ ਨਾ। ਇੱਥੇ ਆਓ, ਸੇਵਾ ਸਿਮਰਨ ਕਰੋ, ਮਹਾਰਾਜ ਦੇ ਚਰਨਾਂ ਨਾਲ ਜੁੜੋ, ਬਾਣੀ ਪੜੋ ਤੇ ਜੋ ਤੁਹਾਡੇ ਦੁੱਖ ਤਕਲੀਫਾਂ ਕਸ਼ਟ ਆ, ਉਹ ਬਾਬਾ ਜੀ ਸਮਰੱਥ ਆ ਤੇ ਕੱਟਣਹਾਰ ਨੇ, ਸਭ ਬਖਸ਼ਿਸ਼ਾਂ ਵਰ ਦੇ ਦਿੰਦੇ ਆ।
ਠੀਕ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।